ਇਸ ਤਰ੍ਹਾਂ ਕਰਕੇ ਜਦੋਂ ਆਪਣੇ ਨਾਲ ਸੱਚਮੁੱਚ ਪਰਮੇਸ਼ਰ ਹੈ, ਉਹ ਹੱਥ ਉਹਦੀ ਹੱਥ ਵੀ ਸਾਮਰਥ ਵਾਲਾ ਵਾ। ਹਾਲੇਲੂਇਆ। ਉਹ ਬਚਾ ਕੇ ਰੱਖਦਾ। ਜੇ ਉਹਨੇ ਆਪਣੇ ਨਾਲ ਪਿਆਰ ਕੀਤਾ, ਉਹ ਕਹਿੰਦਾ ਮੈਂ ਤੁਹਾਨੂੰ ਅੱਗ ਤੋਂ ਬਚਾ ਕੇ ਰੱਖੂ, ਤੁਹਾਨੂੰ ਪਾਣੀਆਂ ਤੋਂ ਬਚਾ ਕੇ ਰੱਖੂੰਗਾ। ਉਹ ਸੱਚਮੁੱਚ ਬਚਾਉਣ ਦੀ ਤਾਕਤ ਰੱਖਦਾ ਵਾ। ਹਾਲੇਲੂਇਆ। ਬਿਮਾਰੀ ਨਹੀਂ ਵੱਡੀ ਕੀ ਕਿਹਾ ਕਰੋ, ਮੇਰਾ ਪਰਮੇਸ਼ਰ ਵੱਡਾ। ਦੁੱਖ ਤਕਲੀਫਾਂ ਤਾਂ ਆਉਣੀਆਂ ਹੀ ਆ, ਥੋੜ੍ਹੀਆਂ ਜਿਹੀਆਂ ਜ਼ਿਆਦਾ ਆ ਜਾਂਦੀਆਂ, ਮਸੀਹ 'ਚ ਆਪਾਂ ਆਉਣੇ ਆ। ਉਦੋਂ ਫਿਰ ਰਿਸ਼ਤੇਦਾਰ ਕਹਿੰਦੇ ਚੱਲ ਤੂੰ ਕਿੱਧਰ ਆ ਉੱਠ ਗਿਆ, ਤੂੰ ਤਾਂ ਪਹਿਲਾਂ ਚੰਗਾ ਸੀਗਾ, ਤੂੰ ਆਪਦੇ ਦੀਵੇ ਬਾਲਦਾ ਸੀ, ਤੂੰ ਉਹ ਰੋਟੀਆਂ ਖਵਾਉਂਦਾ ਸੀ, ਉਦੋਂ ਚੰਗਾ ਸੀ। ਅਤੇ ਉਹਨਾਂ ਨੂੰ ਨਹੀਂ ਪਤਾ ਹੁੰਦਾ। ਹਾਲੇਲੂਇਆ। ਉਹ ਫਿਰ ਆਪਣਾ ਜਿਹੜੇ ਕੱਚੇ ਪਿੱਲੇ ਜਿਹੇ ਉਹਨਾਂ ਦੇ ਮਨ ਪੇਟ ਪਿੱਛੇ ਨੂੰ ਖਿੱਚ ਲੈਂਦੇ ਆ, ਕਊਆ ਆ ਜਾਂਦਾ ਉਹਨਾਂ ਦੇ ਦਿਮਾਗ ਵਿੱਚ। ਹਾਲੇਲੂਇਆ। ਉਹ ਕਹਿੰਦਾ ਤੂੰ ਆ ਜਾ ਪਿੱਛੇ, ਛੱਡ ਪ੍ਰਭੂ ਨੂੰ, ਤੂੰ ਕੀ ਪ੍ਰਭੂ ਤੋਂ ਪਾ ਲਿਆ ਵੈ। ਪਰ ਨਹੀਂ, ਆਪਾਂ ਨੂੰ ਪਤਾ ਆਪਾਂ ਪ੍ਰਭੂ ਤੋਂ ਆ ਕੇ ਕੀ ਪਾਇਆ ਵੈ, ਕੀ ਕੁਛ ਪਾਉਣਾ ਵੈ। ਹਾਲੇਲੂਇਆ। ਇਹ ਨਹੀਂ ਵੀ ਜੇ ਕਿਸੇ ਦੀ ਕੋਠੀ ਬਣ ਗਈ ਤਾਂ ਉਹੀ ਪ੍ਰਭੂ ਨੇ ਦਿੱਤੀ, ਬਸ ਉਹ 'ਤੇ ਖੁਸ਼ ਹੋ ਗਏ। ਨਹੀਂ, ਅੰਦਰੋਂ ਜਿਹੜਾ ਪਰਮੇਸ਼ਰ ਆਪਾਂ ਨੂੰ ਇੱਕ ਇੱਕ ਕਰਕੇ ਆਪਣੀਆਂ ਕਮੀਆਂ ਕੱਢੀ ਜਾਂਦਾ ਵੈ, ਆਪਾਂ ਨਵੇਂ ਬਲ ਦੇ ਨਾਲ ਭਰਦਾ ਵੈ। ਹਾਲੇਲੂਇਆ। ਤੋ ਉਹ ਸਮਾਂ ਆਪਣੇ ਨਾਲੋਂ ਜ਼ਿਆਦਾ ਔਖੇ ਆ ਜਿਹੜੇ ਨਹੀਂ ਪ੍ਰਭੂ 'ਚ। ਹਾਲੇਲੂਇਆ। ਵੇਖ ਕੇ ਨਾ ਖੁਸ਼ ਹੋਇਆ ਕਰੋ, ਮੇਰੇ ਨਾਲ ਮੈਂ ਤਾਂ ਸਮਾਂ ਐਵੇਂ ਹੀ ਆ ਗਿਆ, ਮੈਥੋਂ ਤਾਂ ਜਿਹੜੇ ਪਿੱਛੋਂ ਸੀ ਉਹ ਤਾਂ ਵਧੀਆ ਵੈ, ਜਿਹੜੇ ਨਹੀਂ ਆਏ ਉਹ ਵਧੀਆ ਵਧੀਆ ਨਹੀਂ ਉਹ। ਹਾਲੇਲੂਇਆ। ਹੁਣ ਆਪਣੇ ਘਰਾਂ 'ਚ ਸ਼ਾਂਤੀ, ਆਪਣੇ ਘਰ 'ਚ ਲੜਾਈ ਝਗੜਾ ਨਹੀਂ ਗਾ, ਅਤੇ ਉਹਨਾਂ ਦੇ ਘਰਾਂ 'ਚ ਸਭ ਕੁਛ ਚੱਲੀ ਜਾਂਦਾ। ਹਾਲੇਲੂਇਆ। ਪੈਸੇ ਨਾਲ ਕੁਛ ਨਹੀਂ ਖਰੀਦ ਸਕਦੇ। ਪੈਸੇ ਨਾਲ ਆਪਾਂ ਕੀ ਖਰੀਦ ਲਾਂਗੇ? ਖਰੀਦ ਲਾਂਗੇ? ਜ਼ਰੂਰਤਾਂ ਜਿਹੜੀਆਂ ਉਹ ਪੈਸਾ ਪੂਰੀਆਂ ਕਰ ਦੂਗਾ। ਜਿਹੜੀ ਬਾਕੀ ਪਰਮੇਸ਼ਰ ਨੇ ਸ਼ਾਂਤੀ ਦੇਣੀ, ਉਹਨੇ ਸਾਮਰਥ ਦੇਣੀ ਆ, ਉਹਨੇ ਜ਼ੋਰ ਦੇਣਾ, ਉਹਨੇ ਬਲ ਦੇਣਾ ਵੈ, ਉਹ ਨਹੀਂ ਕੋਈ ਦੇ ਸਕਦਾ। ਹਾਲੇਲੂਇਆ। ਜ਼ਿੰਦਗੀ ਕੌਣ ਦਿੰਦਾ ਵੈ? ਪਰਮੇਸ਼ਰ ਦਿੰਦਾ। ਪੈਸੇ ਨਾਲ ਖਰੀਦੀ ਜਾਂਦੀ ਹੈ? ਡਾਕਟਰਾਂ ਕੋਲੇ ਲੋਕੀ ਇੰਨੇ ਚੱਕੀ ਫਿਰਦੇ, ਸਾਡਾ ਕੈਂਸਰ ਦਾ ਰੋਗੀ ਠੀਕ ਹੋ ਜੇ, ਸਾਡਾ ਨਸ਼ਾ ਛੁੱਟ ਜੇ, ਉਹ ਠੀਕ ਨਹੀਂ ਹੁੰਦੇ ਗੇ। ਜਦੋਂ ਪਰਮੇਸ਼ਰ ਦਾ ਸਾਮਰਥ ਵਾਲਾ ਹੱਥ ਆਉਂਦਾ, ਸੱਚਮੁੱਚ ਉਦੋਂ ਹੀ ਚੰਗੇ ਹੁੰਦੇ ਆ। ਹਾਲੇਲੂਇਆ, ਹਾਲੇਲੂਇਆ। ਕਹਿੰਦਾ ਮੈਂ ਯਹੋਵਾ ਤੇਰਾ ਪਰਮੇਸ਼ਰ ਹਾਂ, ਤੇਰਾ ਸੱਜਾ ਹੱਥ ਫੜੀ ਬੈਠਾ ਹਾਂ। ਹਾਲੇਲੂਇਆ। ਕੀ ਕਹਿੰਦਾ? ਕੋਈ ਕਹਿੰਦਾ ਮੈਂ ਤੈਨੂੰ ਫੜ ਕੇ ਬੈਠਾ, ਤੂੰ ਨਾ ਡਰ? ਕਹਿੰਦਾ ਕੋਈ ਆਪਾਂ ਨੂੰ ਆ ਕੇ? ਨਹੀਂ। ਪਰਮੇਸ਼ਰ ਕਹਿੰਦਾ ਮੈਂ ਯਹੋਵਾ ਤੇਰਾ ਪਰਮੇਸ਼ਰ ਹਾਂ, ਤੇਰਾ ਸੱਜਾ ਹੱਥ ਫੜੀ ਬੈਠਾ ਹਾਂ, ਮੈਂ ਤੈਨੂੰ ਆਖਦਾ ਹਾਂ ਨਾ ਡਰ, ਮੈਂ ਤੇਰੀ ਸਹਾਇਤਾ ਕਰਾਂਗਾ। ਹਾਲੇਲੂਇਆ। ਕੀ ਆਪਣੀ ਕੋਈ ਸਹਾਇਤਾ ਕੋਈ ਦੁਨੀਆ 'ਤੇ ਕੋਈ ਕਰ ਦੂਗਾ? ਜੇ ਅਗਲੇ ਨੇ ਪੰਜ ਦੇ ਤੇ ਉਹਨੇ ਪੰਜਾਹ ਵਾਰੀ ਸੁਣਾਊਗਾ। ਹਾਲੇਲੂਇਆ। ਜਦੋਂ ਉਹਦਾ ਸਾਮਰਥ ਵਾਲਾ ਹੱਥ ਆਊਗਾ, ਸਹਾਇਤਾ ਤਾਂ ਆਪਣੀ ਉਹਨੇ ਕਰਨੀ ਹੈ। ਹਾਲੇਲੂਇਆ। ਦੁਨੀਆ 'ਤੇ ਨਾ ਲਾਇਆ ਕਰੋ। ਕਹਿੰਦੇ ਬੇਵਸਾਹੇ ਮਨੁੱਖ ਦਾ, ਇੱਕ ਥਾਂ ਬਚਨ ਲਿਖਿਆ, ਕਹਿੰਦਾ ਬੇਵਸਾਹੇ ਮਨੁੱਖ ਦਾ ਅਤੇ ਮੋਚੇ ਹੋਏ ਪੈਰ ਦਾ, ਉਹ ਉਹ ਕਹਿੰਦਾ ਕੀ ਕਹਿੰਦਾ ਵੈ, ਉਹ ਪੈਰ 'ਤੇ ਆ ਕੇ ਕਹਿੰਦਾ ਧੋਖਾ ਦੇ ਜਾਂਦਾ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਆਪਾਂ ਕਿਸੇ 'ਤੇ ਨਹੀਂ ਭਰੋਸਾ ਕਰਨਾ। ਆਪਾਂ ਕਿਹਦੇ 'ਤੇ ਭਰੋਸਾ ਰੱਖਣਾ ਵੈ? ਪਰਮੇਸ਼ਰ 'ਤੇ। ਉਹਨੇ ਸਹਾਇਤਾ ਕਰਨੀ ਹੈ, ਕਿਸੇ ਇਨਸਾਨ ਨੇ ਸਹਾਇਤਾ ਨਹੀਂ ਕਰਨੀ ਆਪਣੀ। ਹਾਲੇਲੂਇਆ।
ਕਹਿੰਦਾ, ਨਾ ਡਰ ਮੈਂ ਹੇ ਯਾਕੂਬ ਕੀੜੇ, ਹੇ ਇਸਰਾਏਲ ਦੀ ਜੱਦ, ਮੈਂ ਤੇਰੀ ਸਹਾਇਤਾ ਕਰਾਂਗਾ। ਹਾਲੇਲੂਇਆ। ਪਰਮੇਸ਼ਰ ਆਪਾਂ ਨੂੰ ਵਾਰ-ਵਾਰ ਕਹਿੰਦਾ, ਨਾ ਡਰ, ਨਾ ਘਬਰਾ, ਮੈਂ ਤੇਰੇ ਅੰਗ ਸੰਗ ਹਾਂ। ਹਾਲੇਲੂਇਆ। ਤੇ ਸਹਾਇਤਾ ਕਿਹਨੇ ਕਰਨੀ ਹੈ? ਪਰਮੇਸ਼ਰ ਨੇ। ਕਹਿੰਦਾ, ਯਹੋਵਾ ਦਾ ਵਾਕ ਹੈ, ਤੇਰਾ ਛੁਟਕਾਰਾ ਦੇਣ ਵਾਲਾ ਇਸਰਾਏਲ ਦਾ ਪਵਿੱਤਰ ਪੁਰਖ ਹੈ। ਛੁਟਕਾਰਾ ਕਿਹਨੇ ਦੇਣਾ ਵੈ? ਪਰਮੇਸ਼ਰ ਨੇ। ਹਾਲੇਲੂਇਆ। ਕੋਈ ਵੀ ਆਪਣੇ ਘਰ 'ਚ ਬਿਮਾਰੀ ਕੁਛ ਵੀ ਹੈ, ਛੁਟਕਾਰਾ ਸੱਚਮੁੱਚ ਪਰਮੇਸ਼ਰ ਦੇਣ ਆਇਆ ਵੈ। ਹਾਲੇਲੂਇਆ। ਸੱਚਮੁੱਚ ਪਰਮੇਸ਼ਰ ਆਪਾਂ ਨੂੰ ਕਿੰਨਾ ਪਿਆਰ ਕਰਦਾ ਵੈ। ਕਰਦਾ ਕਿ ਨਹੀਂ ਕਰਦਾ? ਸਾਰਿਆਂ ਨੂੰ ਹੀ ਕਰਦਾ ਉਹ। ਹਾਲੇਲੂਇਆ।